ਸਰਾਧਾਂ ਦਾ ਅਸਲ 'ਚ ਪੂਰੀ ਮਨੁੱਖਤਾ 'ਚ ਹੀ ਕੋਈ ਥਾਂ ਨਹੀਂ ਹੈਗਾ।
ਜੀ।
ਸਰਾਧਾਂ ਦਾ ਜਿਹੜਾ ਸਿਲਸਿਲਾ ਆ, ਉਹ ਕਿਸੇ ਵੀ ਤਰੀਕੇ ਨਾਲ, ਕਿਸੇ ਵੀ ਥਾਂ ਤੇ, ਕਿਸੇ ਵੀ ਫਿਰਕੇ ਨੂੰ, ਕਿਸੇ ਵੀ ਕੌਮ ਨੂੰ,
ਜੀ।
ਕਿਸੇ ਵੀ ਦੇਸ਼ ਦੇ ਕੋਨੇ 'ਚ ਉਹ ਫਿੱਟ ਹੀ ਨਹੀਂ ਬਹਿੰਦਾ।
ਜੀ, ਜਦੋਂ ਆਪਾਂ ਸਿੱਖੀ ਦੇ ਵਿੱਚ ਇਹਦੀ ਗੱਲ ਕਰਦੇ ਹਾਂ ਤਾਂ ਮੈਂ ਦੇਖਿਆ, ਜੇ ਮੈਂ ਆਪਦੀ ਗੱਲ ਕਰਾਂ, ਜਦੋਂ ਅਸੀਂ ਬੋਲਦੇ ਹਾਂ ਤਾਂ ਸਾਨੂੰ ਕਈ ਲੋਕ ਫੋਨ ਕਰਕੇ ਜਾਂ ਮੈਸੇਜ ਦੇ ਰਾਹੀਂ ਵੀ ਤੁਸੀਂ ਦੂਸਰੇ ਦੇ ਧਰਮ ਦੇ ਵਿੱਚ ਆ ਕੇ ਕਿਉਂ ਟੰਗ ਫਸਾਉਂਦੇ ਹੋ, ਤੁਹਾਡੇ ਵਿੱਚ ਹੈਗਾ ਨਹੀਂ ਹੈਗਾ। ਤੇ ਆਮ ਕਰਕੇ ਕਿਹਾ ਜਾਂਦਾ ਸਾਡੀ ਇਹ ਸ਼ਰਧਾ ਜੀ, ਸ਼ਰਧਾ ਦੇ ਆਧਾਰ ਦੇ ਉੱਪਰ ਅਸੀਂ ਜਿਹੜੇ ਇਹ ਸਰਾਧ ਮਨਾਉਂਦੇ ਹਾਂ।
ਨਹੀਂ, ਵੇਖੋ, ਗੱਲ ਇਹ ਆ ਕਿ ਦੂਜੇ ਦੇ ਧਰਮ 'ਚ ਤਾਂ ਤਾਂ ਆ ਜੇ ਆਪਾਂ ਕਿਸੇ ਜਿਨ੍ਹਾਂ ਦੀਆਂ ਇਹ ਮਾਨਤਾਵਾਂ, ਜੇ ਉਹਨਾਂ ਦੇ ਕਿਸੇ ਧਰਮ ਸਥਾਨ ਤੇ ਜਾ ਕੇ ਆਪਾਂ ਕੁਝ ਕਹੀਏ ਜਾਂ ਉਹਨਾਂ ਦੇ ਘਰ ਜਾ ਕੇ ਆਪਾਂ ਉਹਨਾਂ ਨੂੰ ਕਹੀਏ ਕਿ ਤੁਸੀਂ ਇਹ ਕਿਉਂ ਕਰਦੇ ਹੋ, ਤਾਂ ਆਪਾਂ ਕਦੀ ਕਿਸੇ ਤੇ ਦੂਜੇ ਦੇ ਧਰਮ 'ਚ ਤਾਂ ਦਖਲ ਦਿੰਦੇ ਹੀ ਨਹੀਂਗੇ।
ਜੀ। ਜੀ ਜੀ।
ਸਾਡਾ ਇਹ ਤੇ ਹੱਕ ਬਣਦਾ ਨਾ ਕਿ ਅਸੀਂ ਆਪਣੇ ਘਰ 'ਚ ਬਹਿ ਕੇ ਆਪਣੇ ਪਰਿਵਾਰ ਨੂੰ, ਆਪਣੇ ਜੀਆਂ ਨੂੰ, ਸਿੱਖੀ ਦੇ ਦਾਇਰੇ 'ਚ ਵਿਚਰਨ ਵਾਲੇ ਲੋਕਾਂ ਨੂੰ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਵਾਲੇ ਲੋਕ ਆ, ਵੀ ਉਹਨਾਂ ਨੂੰ ਆਪਾਂ ਮਤਲਬ ਗੱਲ ਸਮਝਾਈਏ ਵੀ ਇਹ ਗੱਲ ਠੀਕ ਨਹੀਂ ਹੈਗੀ।
ਜੀ। ਜਿਵੇਂ ਸਾਡਾ ਗੁਰੂ ਕਹਿੰਦਾ, ਅਸੀਂ ਉਹ ਪ੍ਰਚਾਰ ਤੇ ਕਰ ਹੀ ਸਕਦੇ ਹਾਂ ਨਾ।
ਉਹ ਕਰ ਸਕਦੇ ਆ,
ਪਰ ਹੈ ਮਨੁੱਖਤਾ ਦੇ ਲਈ ਸਾਂਝਾ ਹੋਊਗਾ ਉਹ।
ਹੈ ਮਨੁੱਖਤਾ ਲਈ ਸਾਂਝਾ, ਬਾਕੀ ਵੀ ਸੁਣ ਸਕਦੇ ਆ, ਜੇ ਉਹਨਾਂ ਨੂੰ ਠੀਕ ਲੱਗਦਾ ਉਹ ਮੰਨ ਲੈਣ, ਜੇ ਉਹਨਾਂ ਨੂੰ ਨਹੀਂ ਠੀਕ ਲੱਗਦਾ ਤੇ ਉਹ ਨਾ ਸੁਣਨ, ਨਾ ਮੰਨਣ। ਪਰ ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ, ਜਿਹੜੇ ਵਿਅਕਤੀ ਦੀ ਸ਼ਰਧਾ, ਭਾਵਨਾ, ਪਿਆਰ ਗੁਰੂ ਗ੍ਰੰਥ ਸਾਹਿਬ ਨਾਲ ਆ, ਠੀਕ ਆ, ਜਿਹੜਾ ਵਿਸ਼ਵਾਸ ਆਪਣਾ ਗੁਰੂ ਗ੍ਰੰਥ ਸਾਹਿਬ ਵਾਲੇ ਪਾਸੇ ਨੂੰ ਜਤਾ ਰਿਹਾ ਆ ਕਿ ਮੈਂ ਇੱਥੇ ਹੀ ਮੰਨਦਾ, ਇੱਥੇ ਮੱਥਾ ਟੇਕਦਾ, ਕਮ ਸੋ ਕਮ ਉਹਨੂੰ ਤਾਂ ਸੱਚ ਸਮਝਾਉਣਾ ਚਾਹੀਦਾ ਨਾ, ਉਹਨੂੰ ਤਾਂ ਉਹਨਾਂ ਵਹਿਮਾਂ, ਭਰਮਾਂ, ਕਰਮਕਾਂਡਾਂ ਚੋਂ ਬਾਹਰ ਕੱਢਣਾ ਸਾਡਾ ਫਰਜ਼ ਬਣਦਾ ਨਾ।
ਜੀ। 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 ਜੀ।
ਤਾਂ ਇਹ ਤਾਂ ਨਹੀਂਗਾ ਕਿ ਜੇ ਸਾਡਾ ਗਵਾਂਢੀ ਕੋਈ ਇਦਾਂ ਦੀ ਗੱਲ ਕਰਦਾ ਤਾਂ ਅਸੀਂ ਆਪਣੇ ਘਰ ਵੀ ਜਿਹੜਾ ਉਹ ਵੀ ਉਹ ਕਿਸੇ ਆਪਣੇ ਘਰ ਦੇ ਮੈਂਬਰ ਨੂੰ ਨਾ ਸਮਝਾਈਏ।
ਜੀ। ਫਿਰ ਇੱਕ ਚੀਜ਼ ਤੁਸੀਂ ਹੋਰ ਦੇਖੋ, ਬਹੁਤ ਸਾਰੇ ਡੇਰੇਦਾਰਾਂ ਦਾ ਜਿਹੜਾ ਸਿਸਟਮ ਹੈਗਾ ਹਨਾ, ਉਹਦੇ ਵਿੱਚ ਵੀ ਇਹਨੂੰ ਮਾਨਤਾ ਦਿੱਤੀ ਜਾਂਦੀ ਹੈ। ਉਹਨਾਂ ਨੇ ਕੁਝ ਕਹਾਣੀਆਂ ਘੜ ਲਈਆਂ, ਗੁਰੂ ਨਾਨਕ ਪਾਤਸ਼ਾਹ ਦੇ ਨਾਂ ਦੇ ਉੱਪਰ ਸਰਾਧਾਂ ਦੀ ਗੱਲ ਕੀਤੀ ਜਾਂਦੀ ਹੈ ਵੀ ਉਹਨਾਂ ਨੇ ਵੀ ਆਪਣੇ ਪਿਤਾ ਦਾ ਸਰਾਧ ਜਿਹੜਾ ਕਰਾਇਆ ਹਨਾ। ਫਿਰ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਹੈਗੀਆਂ ਨੇ, ਇਹ ਮਨ ਘੜਤ ਮੰਨੀਆਂ ਜਾਣਗੀਆਂ।
ਦੇਖੋ, ਜੇ ਸਭ ਤੋਂ ਮੇਨ ਗੱਲ ਆ ਕਿ ਜੇ ਬ੍ਰਾਹਮਣ ਆਮ ਲੋਕਾਂ ਨੂੰ ਇਹੋ ਜਿਹੀਆਂ ਚੀਜ਼ਾਂ ਦੇ ਰਾਹੀਂ ਲੁੱਟਦਾ ਆ, ਠੀਕ ਹੈ, ਤਾਂ ਉਹਨੂੰ ਲੱਗਾ ਕਿ ਇਸ ਪਾਸਿਓਂ ਖਤਰਾ ਹੋ ਸਕਦਾ,
ਜੀ। ਜੀ। ਇਹਨਾਂ ਦੇ ਨਾਲ ਹੀ ਜੋੜ ਦਿਓ।
ਠੀਕ ਹੈ, ਤਾਂ ਗੁਰੂ ਨਾਨਕ ਸਾਹਿਬ ਨੂੰ ਹੀ ਉੱਥੇ ਫਸਾਤਾ ਵੀ ਉਹਨਾਂ ਨੇ ਆਪਣੇ ਪਿਤਾ ਦਾ ਸ਼ਰਾਧ ਕੀਤਾ ਜਾਂ ਗੁਰੂ ਨਾਨਕ ਦਾ ਸ਼ਰਾਧ, ਜਿਹੜੇ ਅੱਜ ਵੀ ਵੇਖੋ ਕਈਆਂ ਥਾਵਾਂ ਦੇ ਉੱਤੇ ਗੁਰੂ ਨਾਨਕ ਦਾ ਸ਼ਰਾਧ ਕਰੀ ਜਾਂਦੇ ਆ।
ਜੀ। ਤਾਂ ਮੇਨ ਮਸਲਾ ਤੇ ਇਹੋ ਹੀ ਹੈ ਕਿ ਇਹਨਾਂ ਨੂੰ ਇਹੀ ਲੱਗਦਾ ਸੀਗਾ ਕਿ ਇਹ ਗੁਰੂ ਨਾਨਕ ਵਾਲੇ ਪਾਸਿਓਂ ਹੀ ਖਤਰਾ ਹੋ ਸਕਦਾ, ਜੇ ਆਵਾਜ਼ ਇੱਧਰੋਂ ਕਿਤੇ ਬਾਹਰ ਆ ਗਈ, ਜੀ, ਤਾਂ ਲੋਕਾਂ ਨੂੰ ਸੱਚਾਈ ਦਾ ਪਤਾ ਲੱਗੂਗਾ, ਸੱਚਾਈ ਦਾ ਪਤਾ ਲੱਗੂਗਾ ਤੇ ਲੋਕ ਉਸ ਪਾਸੇ ਸੱਚਾਈ ਵੱਲ ਜੁੜ ਜਾਣਗੇ। ਜੀ। ਇਸ ਕਰਕੇ ਇਹਨਾਂ ਨੇ ਉਹ ਸਿਲਸਿਲਾ ਉੱਧਰ ਹੀ ਪਾ ਤਾ ਕਿ ਗੁਰੂ ਨਾਨਕ ਸਾਹਿਬ ਨੇ ਆਪਣੇ ਪਿਤਾ ਦਾ ਕੀਤਾ ਸੀ, ਜੀ, ਹੁਣ ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਦਾ ਵੀ ਹੋਈ ਜਾਂਦਾ। ਜੀ। ਵੀ ਸਰਾਧ ਕੋਈ ਵੱਡਾ ਮਸਲਾ ਨਹੀਂ ਹੈਗਾ। ਮਾਮੂਲੀ ਗੱਲ ਆ।
ਜਦ ਕਿ ਗੁਰੂ ਉਪਦੇਸ਼ ਜਿਹੜਾ ਬਾਣੀ ਰੂਪ ਦੇ ਵਿੱਚ ਸਾਡੇ ਕੋਲੇ ਮੌਜੂਦ ਆ, ਉਹ ਕੁਝ ਹੋਰ ਗੱਲ ਕਹਿੰਦਾ।
ਗੁਰੂ ਨਾਨਕ ਸਾਹਿਬ ਦੇ ਆਪਣੇ ਬੋਲ ਆ। ਜੀ। ਜੇ ਮੁਹਾਕਾ ਘਰ ਮੋਹੈ ਘਰ ਮੋਹ ਪਿਤਰੀ ਦੇ, ਅੱਗੇ ਵਸਤ ਸਿੰਝਾਣੀਐ ਪਿਤਰੀ ਚੋਰ ਕਰੇ, ਵੱਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੇ। ਜੀ। ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੈ ਦੇਹ। ਠੀਕ ਹੈ ਜੀ। ਆਸਾ ਕੀ ਵਾਰ ਚ ਰੋਜ਼ ਪੜ੍ਹਿਆ ਜਾ ਰਿਹਾ ਗੁਰਦੁਆਰਿਆਂ 'ਚ। ਜੀ। ਗੁਰੂ ਨਾਨਕ ਸਾਹਿਬ ਦੇ ਬਾਬਤ ਇਤਿਹਾਸ ਵਿੱਚੋਂ ਆਪਾਂ ਇਹ ਵੀ ਪੜ੍ਹਦੇ ਹਾਂ ਕਿ ਉਹ ਭਗਤ ਬਾਣੀ ਨੂੰ ਇਕੱਤਰ ਕਰਕੇ ਲਿਆਏ ਆਪਣੀਆਂ ਪ੍ਰਚਾਰ ਫੇਰੀਆਂ ਦੇ ਦੌਰਾਨ। ਜੀ। ਤੇ ਗੁਰੂ ਨਾਨਕ ਸਾਹਿਬ ਭਗਤ ਕਬੀਰ ਸਾਹਿਬ ਦਾ ਇਹ ਬੋਲ ਵੀ ਤੇ ਨਾਲ ਫਿਰ ਬਾਣੀ 'ਚ ਲੈ ਕੇ ਹੀ ਆਏ ਹੋਣਗੇ ਨਾ, ਜੀਵਤ ਪਿੱਤਰ ਨਾ ਮਾਨੇ ਕੋਊ, ਮੂਏ ਸਰਾਧ ਕਰਾਹੀ, ਪਿੱਤਰ ਭੀ ਬਪੁਰੇ ਕਹੋ ਕਿਉ ਪਾਵੇਂ ਕਊਆ ਕੂਕਰ ਖਾਹੀ।
ਵੀ ਇਸ ਤੋਂ ਸੌਖੇ ਤਰੀਕੇ ਨਾਲ ਤਾਂ ਹੋਰ ਕੋਈ ਸਮਝਾਇਆ ਵੀ ਨਹੀਂ ਨਾ ਜਾ ਸਕਦਾ, ਜਿੰਨੇ ਇਸ ਸੌਖੇ ਤਰੀਕੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਦੀ ਬਾਣੀ ਦਰਜ ਕਰਕੇ, ਜਿਵੇਂ ਤੁਸੀਂ ਕਿਹਾ ਵੀ ਕਬੀਰ ਸਾਹਿਬ ਜੀ ਦੀ ਬਾਣੀ ਲੈ ਕੇ ਆਏ, ਇਸ ਤੋਂ ਫਿਰ ਇਹਨਾਂ ਦੇ ਉਪਦੇਸ਼ ਨੂੰ ਛਿੱਕੇ ਟੰਗ ਕੇ ਸਾਈਡ ਤੇ ਰੱਖ ਕੇ ਆਪਣੇ ਕੋਲੋਂ ਕਹਾਣੀਆਂ ਘੜ ਦੇਣੀਆਂ।
ਮੈਂ ਉਹੀ ਤੇ ਕਹਿ ਰਿਹਾ ਕਿ ਦੇਖੋ, ਸਾਡੀ ਬੇਸਮਝੀ ਆ, ਸਾਡੀ ਅਗਿਆਨਤਾ ਆ, ਜੀ, ਕਿ ਗੁਰੂ ਸਾਹਿਬ ਦੀ ਆਪਣੀ ਬਾਣੀ, ਜੀ, ਭਗਤ ਸਾਹਿਬਾਨ ਦੀ ਬਾਣੀ, ਜੀ, ਗੁਰੂ ਗ੍ਰੰਥ ਸਾਹਿਬ 'ਚ ਦਰਜ ਆ। ਜੀ। ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਮੱਥੇ ਟੇਕਦੇ ਆਂ। ਜੀ। ਤੇ ਅਸੀਂ ਇਹ ਮੰਨ ਲਿਆ ਕਿ ਗੁਰੂ ਨਾਨਕ ਸਾਹਿਬ ਨੇ ਆਪਣੇ ਪਿਤਾ ਦਾ ਸਰਾਧ ਕੀਤਾ ਹੈ।
ਦੱਸ, ਇਸ ਤੋਂ ਵੱਡੀ ਮੂਰਖਮਤੀ ਕੀ ਹੋਊ? ਮੈਨੂੰ ਤੇ ਇੰਜ ਲੱਗਦਾ ਜੀ ਫਿਰ ਵੀ ਲੋਕਾਂ ਨੇ ਬਸ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਨ ਲਈ ਰੱਖਿਆ। ਬਹੁਤਾਤ ਜਿਹੜੇ ਅਖੌਤੀ ਸੰਪਰਦਾਇਵਾਦੀ ਜਿਹੜੇ ਹੈਗੇ ਨੇ ਲੋਕ ਹਨ, ਜਿਹੜੇ ਇਹਨਾਂ ਨਾਲ ਜੁੜੇ ਹੋਏ ਨੇ ਡੇਰਾਦਾਰੀ ਸਿਸਟਮ ਦੇ ਨਾਲ, ਉਹਨਾਂ ਨੂੰ ਇੱਥੇ ਤੱਕ ਪਹੁੰਚਣ ਹੀ ਨਹੀਂ ਦਿੱਤਾ ਜਾ ਰਿਹਾ ਵੀ ਗੁਰਬਾਣੀ ਦੇ ਵਿੱਚ ਇਹ ਸ਼ਬਦ ਵੀ ਹੈਗੇ ਨੇ, ਪਰ ਸ਼ਰਧਾ ਦੇ ਨਾਂ ਦੇ ਉੱਪਰ ਸਰਾਧਾਂ ਦੇ ਵੱਲ ਨੂੰ ਜ਼ਰੂਰ ਤੋਰਿਆ ਜਾਂਦਾ।
ਹਾਂ, ਬਿਲਕੁਲ, ਬਿਲਕੁਲ। ਕਿਉਂਕਿ ਵੇਖੋ, ਜਦੋਂ ਇਹ ਗੱਲ ਸਪਸ਼ਟ ਰੂਪ ਵਿੱਚ ਪਈ ਆ, ਆਖਰ ਜਦੋਂ ਗੁਰੂ ਨਾਨਕ ਸਾਹਿਬ ਸਮਾਜ ਵਿੱਚ ਵਿਚਰੇ ਆ, ਪ੍ਰਚਾਰ ਉਹਨਾਂ ਨੇ ਕੀਤਾ, ਥਾਂ ਥਾਈਂ ਗਏ, ਕਿੰਨਾ ਪੈਂਡਾ ਮਹਾਰਾਜ ਨੇ ਸਾਰੀ ਜ਼ਿੰਦਗੀ ਕੀਤਾ। ਜੀ। ਠੀਕ ਹੈ। ਹੁਣ ਜੇ ਗੁਰੂ ਸਾਹਿਬ ਗਏ ਆ ਤੇ ਉਹਨਾਂ ਨੇ ਬਾਣੀ 'ਚ ਲਿਖਿਆ ਤੇ ਇਹਦਾ ਮੀਨਿੰਗ ਉਹਨਾਂ ਨੇ ਪ੍ਰਚਾਰਿਆ ਨਾ। ਜੀ। ਤੇ ਜੇ ਪ੍ਰਚਾਰਿਆ ਤੇ ਜੋ ਉਹਨਾਂ ਨੇ ਆਪ ਲਿਖਿਆ ਤੇ ਲੋਕਾਂ 'ਚ ਪ੍ਰਚਾਰਿਆ, ਉਹਦੇ ਤੋਂ ਉਲਟਾ ਆਪ ਕਿਵੇਂ ਕਰ ਸਕਦੇ ਆ?
ਉਹਨਾਂ ਨੇ ਤਾਂ ਇਹ ਕਿਹਾ ਵੀ ਇਹ ਨਹੀਂ ਕਰਨਾ।
ਨਹੀਂ ਕਰਨਾ, ਹੈ ਨਾ? ਉਹ ਉਸ ਤੋਂ ਉਲਟ ਕਿਵੇਂ ਕਰ ਸਕਦੇ ਆ? ਵੇਖੋ, ਮੈਂ ਲਾਈਨ ਪਹਿਲਾਂ ਵੀ ਬੋਲੀ ਆ, ਵੱਢੀਐ ਹੱਥ ਦਲਾਲ ਕੇ।
ਹਾਂ, ਦਲਾਲ ਕੌਣ ਆ ਉੱਥੇ?
ਦਲਾਲ ਜਿਹੜਾ, ਮਤਲਬ ਜਿਹੜਾ ਦਲਾਲੀ ਕਰ ਰਿਹਾ। ਠੀਕ ਹੈ? ਜੀ। ਜਿਹੜਾ ਤੁਹਾਡੀ
ਉਹ ਆਪਣੇ ਵਿੱਚੋਂ ਵੀ ਹੋ ਸਕਦਾ।
ਜਿਹੜਾ ਸੌਦੇ, ਕੋਈ ਵੀ ਹੋ ਸਕਦਾ, ਰੂਪ ਉਹਦਾ ਕੋਈ ਵੀ ਹੋ ਸਕਦਾ।
ਜਿਹਨੇ ਕਹਾਣੀ ਘੜੀ ਹੈ।
ਜਿਹੜਾ ਤੁਹਾਡੀ ਸੌਦੇਬਾਜ਼ੀ ਕਰਾ ਰਿਹਾ, ਜਿਹੜਾ ਤੁਹਾਨੂੰ ਇਸ ਰਾਹ ਤੇ ਚਾੜ੍ਹ ਰਿਹਾ ਨਾ ਕਿ ਇੰਨਾ ਕੁ ਹਿੱਸਾ ਮੈਨੂੰ ਦੇ ਦਿਓ ਤੇ ਆਹ ਬਾਕੀ ਤੁਸੀਂ ਇਤਨਾ ਕਰ ਕਰਾ ਕੇ ਤੇ ਇਹ ਤੁਹਾਡਾ ਅੱਗੇ ਪਹੁੰਚਣਾ। ਵੱਢੀਐ ਹੱਥ, ਜੀ। ਭਾਵ ਇਹਨੂੰ ਅਗਵਾਈ ਕਰਨ ਦਾ ਅਧਿਕਾਰ ਨਾ ਦਿਓ ਜਿਹੜਾ ਤੁਹਾਨੂੰ ਆਹ ਕਰ ਰਿਹਾ।
ਠੀਕ ਹੈ?
ਬਿਲਕੁਲ।
ਇਹ ਤੁਹਾਡੇ ਨਾਲ ਇਨਸਾਫ ਨਹੀਂ ਕਰ ਰਿਹਾ, ਇਹ ਤੁਹਾਡੇ ਨਾਲ ਗੱਲ ਠੀਕ ਨਹੀਂ ਕਰ ਰਿਹਾ, ਤੁਹਾਨੂੰ ਰਾਹ ਸਹੀ ਨਹੀਂ ਦਿਖਾ ਰਿਹਾ ਇਹ। ਜੀ। ਠੀਕ ਹੈ? ਹੁਣ ਗੱਲ ਫੇਰ ਉਹੀ ਹੈ ਕਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਦੋਂ ਇਹ ਲੋਕਾਂ ਨੂੰ ਸਮਝਾਇਆ, ਆਪ ਬਾਣੀ 'ਚ ਦਰਜ ਕੀਤਾ, ਸਾਡੇ ਲਈ ਇਹ ਸਭ ਖਜ਼ਾਨਾ ਸੰਭਾਲਿਆ ਸੀ ਨਾ ਬਾਣੀ ਦਾ। ਜੀ। ਤਾਂ ਗੁਰੂ ਸਾਹਿਬ ਇੱਕ ਤਾਂ ਆਪ ਇਸ ਤੋਂ ਉਲਟ ਨਹੀਂ ਕਰਨਗੇ। ਜੀ। ਦੂਜੀ ਗੱਲ ਤੁਸੀਂ ਕਹੀ ਕਿ ਫਿਰ ਲੋਕਾਂ ਨੂੰ ਉੱਥੋਂ ਤੱਕ ਪਹੁੰਚਣ ਨਹੀਂ ਦਿੱਤਾ ਜਾ ਰਿਹਾ। ਜੀ। ਲੋਕਾਂ ਨੂੰ ਦੱਸਿਆ ਹੀ ਨਹੀਂ ਜਾ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ।
ਗਲਤ ਸ਼ਰਧਾ ਬਣਾਈ ਜਾ ਰਹੀ ਹੈ।
ਸ਼ਰਧਾ ਗਲਤ ਬਣਾਈ ਜਾ ਰਹੀ ਹੈ। ਠੀਕ, ਅੰਨ੍ਹੀ ਸ਼ਰਧਾ ਕਹੋ।
ਅੰਨ੍ਹੀ ਸ਼ਰਧਾ, ਬਿਲਕੁਲ।
ਲੋਕਾਂ ਨੂੰ ਅੰਨ੍ਹੀ ਸ਼ਰਧਾ 'ਚ ਧੱਕਿਆ ਜਾ ਰਿਹਾ। ਅੰਨ੍ਹੀ ਸ਼ਰਧਾ 'ਚ ਧੱਕ ਕੇ ਲੋਕਾਂ ਦਾ ਮਾਨਸਿਕ ਤੇ ਆਰਥਿਕ ਸ਼ੋਸ਼ਣ ਕੀਤਾ ਜਾ ਰਿਹਾ।
ਚਲੋ, ਉਹ ਖਿਲਾਉਂਦੇ ਸੀ, ਹੈ ਨਾ, ਉਹਨਾਂ ਦਾ ਹੈ। ਵੈਸੇ ਜਿਵੇਂ ਤੁਸੀਂ ਸ਼ੁਰੂ 'ਚ ਗੱਲ ਕੀਤੀ ਆ ਵੀ ਕਿਸੇ ਵੀ ਧਰਮ, ਫਿਰਕੇ ਜਾਂ ਜਾਤ ਜਾਂ ਹੋਰ ਕਿਸੇ ਨਾਲ ਇਹਦਾ ਸੰਬੰਧ ਨਹੀਂ ਹੈਗਾ। ਚਲੋ, ਫਿਰ ਵੀ ਆਪਾਂ 2 ਮਿੰਟ ਲਈ ਸੋਚ ਲੈਂਦੇ ਹਾਂ ਵੀ ਚਲੋ ਭਾਈ, ਉਹਨਾਂ ਦੀ ਗਲਤ ਆਸਥਾ ਹੀ ਲਾ ਲਓ, ਹੈ ਨਾ, ਚੱਲੀ ਆਉਂਦੀ ਆ, ਉਹ ਵੱਖਰੀ ਗੱਲ ਹੈਗੀ ਆ। ਪਰ ਸਾਡੇ ਵਾਲਿਆਂ ਨੇ ਵੀ ਘੜ ਲਿਆ ਨਾ ਵੀ ਅਸੀਂ ਉਹ ਖਿਲਾਉਂਦੇ ਨੇ ਤੇ ਸਾਡੇ ਵਾਲੇ ਵੀ ਪੰਜ ਸਿੰਘਾਂ ਨੂੰ ਇਕੱਠਿਆਂ ਕਰਕੇ ਪੰਜ ਸਿੰਘ ਲੈ ਕੇ ਆਓ ਜੀ, ਵੀ ਉਹਨਾਂ ਨੂੰ ਬੈਠ ਕੇ ਰੋਟੀ ਖਿਲਾਉਣੀ। ਚਲੋ, ਰੋਟੀ ਖਿਲਾਉਣੀ ਵੱਖਰੀ ਗੱਲ ਹੈ, ਪਰ ਸਰਾਧਾਂ ਦੇ ਨਾਂ ਦੇ ਉੱਪਰ ਦੱਸੋ।
ਗੁਰਦੁਆਰਿਆਂ 'ਚ ਥਾਲੀਆਂ ਆ ਰਹੀਆਂ।
ਹਾਂ, ਬਿਲਕੁਲ।
ਸਰਾਧ ਬਣਾ ਕੇ, ਰੋਟੀ ਬਣਾ ਕੇ, ਖੀਰ ਬਣਾ ਕੇ, ਤਾਂ ਗੁਰਦੁਆਰਿਆਂ 'ਚ ਥਾਲੀਆਂ ਲੈ ਕੇ ਲੋਕ ਆ ਰਹੇ ਆ। ਉਹ ਗੁਰਦੁਆਰਿਆਂ ਦੇ ਵਿੱਚ ਸਰਾਧ ਜਿਹੜਾ ਉਹ ਦੇ ਕੇ ਜਾ ਰਹੇ ਆ ਆਪਣੇ ਮਾਂ-ਬਾਪ ਦੇ ਜਾਂ ਆਪਣੇ ਬਜ਼ੁਰਗਾਂ ਦੇ ਨਾਂ ਦੇ ਉੱਤੇ। ਜੀ। ਤਾਂ ਗੱਲ ਫੇਰ ਉਹੀ ਆ ਕਿ ਜਿਹੜਾ ਮੇਨ ਸਿਲਸਿਲਾ ਸਾਡਾ ਗੁਰਬਾਣੀ ਪ੍ਰਚਾਰ ਦਾ, ਉਹ ਮਜ਼ਬੂਤ ਹੋਣਾ ਚਾਹੀਦਾ। ਪ੍ਰਬੰਧਕ ਕਮੇਟੀਆਂ ਨੂੰ ਥੋੜ੍ਹਾ ਜਿਹਾ ਪਿਆਰ ਨਾਲ ਵੀ, ਜੀ, ਔਰ ਥੋੜ੍ਹਾ ਸਖਤੀ ਨਾਲ ਸਿਧਾਂਤਾਂ ਦੇ ਉੱਤੇ ਖੜ੍ਹਨਾ ਚਾਹੀਦਾ, ਰੋਕਣਾ ਚਾਹੀਦਾ ਕਿ ਇਹ ਗਲਤ ਆ ਪਰੰਪਰਾ। ਅੱਜ ਜੇ ਮੰਨ ਲਓ ਕੋਈ ਗੁਰਦੁਆਰੇ ਆ ਰਿਹਾ, ਆਪਾਂ ਨੂੰ ਲੱਗਦਾ ਵੀ ਵਿਚਾਰਾ ਚੱਲ ਸ਼ਰਧਾ ਵਸ ਆ ਰਿਹਾ, ਚਲੋ ਆਪਾਂ ਕਾਹਨੂੰ ਤੋੜਨਾ ਨਾ, ਜੀ, ਤਾਂ ਆਪਾਂ ਉਹਨੂੰ ਕੁਝ ਨਹੀਂ ਕਹਿੰਦੇ। ਪਰ ਜੇ ਉਹਦੇ ਵੱਲ ਵੇਖ ਕੇ 10 ਹੋਰ ਆਉਣ ਲੱਗ ਗਏ, ਫਿਰ ਕੀ ਕਰੋਗੇ?
ਪਖੰਡ ਦਾ ਬੋਲਬਾਲਾ ਵਧੇਗਾ।
ਠੀਕ ਹੈ, ਜੇ ਅੱਜ ਆਪਾਂ ਇੱਕ ਨੂੰ ਰੋਕਦੇ ਆਂ ਤੇ ਉਹ ਇਤਰਾਜ਼ ਵੀ ਕਰਦਾ, ਉਹ ਗੁੱਸੇ ਵੀ ਹੁੰਦਾ ਆ, ਜੀ, ਤੇ ਕਮ ਸੋ ਕਮ 10ਾਂ ਨੂੰ ਸੇਧ ਵੀ ਤੇ ਮਿਲੂਗੀ ਨਾ।
ਬਿਲਕੁਲ, ਬਿਲਕੁਲ।
ਤਾਂ ਥੋੜ੍ਹਾ ਜਿਹਾ ਸਾਨੂੰ ਜਿੱਥੇ ਪਿਆਰ ਵੀ ਰੱਖਣਾ ਚਾਹੀਦਾ, ਸਮਝਾਉਣ ਦਾ ਸਾਡਾ ਤਰੀਕਾ ਵੀ ਹੋਣਾ ਚਾਹੀਦਾ ਵੀ ਸਾਨੂੰ ਗਲ ਨਹੀਂ ਕਿਸੇ ਦੇ ਪੈਣਾ ਚਾਹੀਦਾ, ਲੜਨਾ ਨਹੀਂ ਚਾਹੀਦਾ, ਲੇਕਿਨ ਨਾਲ ਥੋੜ੍ਹਾ ਜਿਹਾ ਸਿਧਾਂਤਕ ਸਖਤੀ ਜਿਹੜੀ ਹੈ ਨਾ, ਉਹ ਆਪਣੇ ਗੁਰਦੁਆਰਿਆਂ 'ਚ ਪ੍ਰਬੰਧਕ ਕਮੇਟੀਆਂ ਨੂੰ ਰੱਖਣੀ ਚਾਹੀਦੀ ਹੈ ਜੀ, ਤਾਂ ਕਿ ਇਹ ਪਖੰਡ ਹੋਰ ਵਧੇ ਫੁੱਲੇ ਨਾ। ਗਿਆਨੀ ਦਿੱਤ ਸਿੰਘ ਹੋਣਾਂ ਦੇ ਉਹ ਜਿਹੜੇ ਵਿਅੰਗ ਆ ਨਾ ਜੀ, ਉਹ ਵੀ ਇੱਥੇ ਮਤਲਬ ਕੁਥਾਂ ਨਹੀਂ ਹੈਗੇ।
ਜੀ, ਸਹੀ ਗੱਲ ਹੈ।
ਵਿਚਾਰ ਲੈਣੇ ਚਾਹੀਦੇ ਆ। ਉਹ ਵੀ ਕਹਿੰਦੇ ਕਿ ਜੇ ਤੁਸੀਂ ਸਰਾਧ ਹੀ ਕਰਨਾ ਆ ਤੇ ਪਹਿਲਾਂ ਇਹ ਤਾਂ ਪਤਾ ਕਰੋ ਕਿ ਤੁਹਾਡਾ ਬਜ਼ੁਰਗ ਕਿਹੜੀ ਜੂਨੇ ਗਿਆ।
ਜੇ ਕਾਂ ਬਣਿਆ ਤਾਂ ਉਹਨੂੰ ਕੀ ਦੇਣਾ?
ਹਾਂ, ਜੇ ਤੁਹਾਡਾ ਬਜ਼ੁਰਗ ਬਲਦ ਬਣਿਆ ਤਾਂ ਉਹਨੂੰ ਰੋਟੀਆਂ ਨਾ ਖਵਾਓ, ਉਹਨੂੰ ਖੀਰ ਨਾ ਖਵਾਓ, ਉਹਨੂੰ ਤੂੜੀ ਪੱਠੇ ਪਾਓ। ਜੇ ਤੁਹਾਡਾ ਬਜ਼ੁਰਗ ਸੱਪ ਦੀ ਜੂਨੇ ਗਿਆ ਤਾਂ ਉਹਨੂੰ ਚੂਹੇ ਮਾਰ ਕੇ ਦਿਓ।
ਪਹਿਲਾਂ ਇਹ, ਕਿਉਂਕਿ ਉਧਰ ਵੇਖੋ ਸਿਧਾਂਤ, ਜਿੱਥੇ ਸ਼ਰਾਧ ਪਹੁੰਚਣ ਵਾਲੀ ਗੱਲ ਆ ਵੀ ਤੁਹਾਡਾ ਰੋਟੀ ਪਾਣੀ ਗਾਂਹ ਪਹੁੰਚਣਾ, ਜੀ। ਉੱਥੇ ਇਹ ਵੀ ਤੇ ਮਾਨਤਾਵਾਂ ਹੈਗੀਆਂ ਨਾ ਕਿ ਤੁਹਾਡੇ ਗਾਂਹ ਅਗਲੀਆਂ ਜੂਨਾਂ 'ਚ ਵੀ ਪੈਣੇ ਆ।
ਜੀ, ਜੇ ਤੁਸੀਂ ਇਹ ਗੱਲ ਮੰਨਦੇ ਹੋ ਤਾਂ ਫਿਰ ਉਹਨੂੰ ਜਿਹੜੀ ਖੁਰਾਕ ਉਹਦੀ ਬਣਦੀ ਹੈ, ਉਹ ਦਓ।
ਹਾਂ, ਫਿਰ ਉਹ ਇੱਕ ਵਿਦਵਾਨ ਦਾ ਹੋਰ ਵੀ ਇੱਥੇ ਸੋਹਣਾ ਕਥਨ ਆ, ਉਹ ਕਹਿੰਦਾ ਕਿ ਸ਼ਰਾਧਾਂ ਦੇ ਦਿਨਾਂ 'ਚ, ਜੀ, ਪੁਜਾਰੀਆਂ ਦੇ ਢਿੱਡ ਢਿੱਡ ਨਹੀਂ ਰਹਿ ਜਾਂਦੇ, ਡਾਕਖਾਨੇ ਬਣ ਜਾਂਦੇ ਆ। ਜਿਹੜੀ ਚੀਜ਼ ਐਡਰੈਸ ਲਿਖ ਕੇ ਪਾਓ, ਉਹ ਅਗਲੇ ਪਾਸੇ ਆਪਣੇ ਆਪ ਪਹੁੰਚ ਜਾਂਦੀ ਆ।
ਜੀ, ਸਹੀ ਗੱਲ।
ਸੋ ਇਹ ਸਾਰੇ ਸਿਲਸਿਲੇ ਜਿਹੜੇ ਆ ਨਾ, ਉਹ ਇਦਾਂ ਦੇ ਗਲਤ ਬਣੇ ਹੋਏ ਆ, ਗਲਤ ਮਾਨਤਾਵਾਂ ਵਾ, ਜਿਹਦੇ ਵਿੱਚ ਲੋਕ ਉਲਝੇ ਹੋਏ ਆ।
ਉਲਝੇ ਹੋਏ ਨੇ।
ਔਰ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਬੁਰੀ ਤਰ੍ਹਾਂ ਸ਼ੋਸ਼ਣ ਜਿਹੜਾ ਲੋਕਾਂ ਦਾ ਹੁੰਦਾ ਆ। ਜੀ। ਔਰ ਇਹਦੇ 'ਚ ਕੋਈ ਸੰਤੁਸ਼ਟੀ ਨਹੀਂ, ਕੋਈ ਜੀਵਨ ਦੀ ਮੁਕਤੀ ਨਹੀਂ, ਕੋਈ ਜੀਵਨ ਦਾ ਪੱਧਰ ਨਹੀਂ ਗਾ। ਜੀ। ਇਹਦੇ ਨਾਲ ਕੋਈ ਤਰੱਕੀ ਨਹੀਂ ਹੋਣੀ, ਸਗੋਂ ਅਸੀਂ ਹੇਠਾਂ ਨੂੰ ਜਾਵਾਂਗੇ ਜੇ ਵਹਿਮ ਭਰਮ ਫੜ ਕੇ ਰੱਖਾਂਗੇ।
ਜੀ।